ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਪੋਸਟ ਹੜਤਾਲ ਦਾ ਲੋਕਾਂ ਤੇ ਪੈ ਰਿਹਾ ਵੱਡਾ ਅਸਰ। ਕੈਲਗਰੀ ਦੇ ਵਿੱਚ ਗੈਰ ਲਾਭਕਾਰੀ ਦਾਨ ਲਈ ਆਸਵੰਦ ਲੋਕ। ਹਰਦੀਪ ਨਿੱਜਰ ਕਤਲਕਾਂਡ ਮਾਮਲੇ 'ਚ ਕੈਨੇਡਾ ਸਰਕਾਰ ਦਾ ਵੱਡਾ ਕਦਮ, ਚਾਰੇ ਦੋਸ਼ੀਆਂ ਦੇ ਉੱਤੇ ਚਲਾਇਆ ਜਾਵੇਗਾ ਸਿੱਧਾ ਮੁਕੱਦਮਾ। ਅੰਤਰਰਾਸ਼ਟਰੀ ਵਿਦਿਆਰਥੀ ਕੈਪ ਦੇ ਵਿਚਾਲੇ Ontario ਕਾਲਜਾਂ ਦਾ ਫੈਸਲਾ, ਨੌਕਰੀਆਂ ਦੇ ਵਿੱਚ ਕੀਤੀ ਜਾ ਰਹੀ ਵੱਡੀ ਕਟੌਤੀ। ਕੈਨੇਡਾ ਸਰਕਾਰ ਦੇ $250 ਦੇ ਚੈੱਕ ਵੰਡਣ ਨੂੰ ਲੈ ਕੇ ਬਜ਼ੁਰਗਾਂ ਦੀ ਪ੍ਰਤੀਕਿਰਿਆ, ਬਹੁਤ ਸਾਰੇ ਬਜ਼ੁਰਗ ਯੋਜਨਾ ਤੋਂ ਬਾਹਰ ਰਹਿਣ ਲਈ ਹਨ ਨਾਰਾਜ਼। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਪੋਸਟ ਦੀ ਹੜਤਾਲ ਲਗਾਤਾਰ ਜਾਰੀ ਹੈ। ਲੋਕਾਂ ਨੂੰ ਇਸ ਫੈਸਟਿਵ ਸੀਜ਼ਨ ਦੇ ਵਿੱਚ ਉਹਨਾਂ ਦੇ ਸੱਦੇ ਨਹੀਂ ਪਹੁੰਚ ਰਹੇ, ਇਨਵੀਟੇਸ਼ਨਸ ਨਹੀਂ ਪਹੁੰਚ ਰਹੇ, ਗ੍ਰੀਟਿੰਗ ਕਾਰਡ ਨਹੀਂ ਪਹੁੰਚ ਰਹੇ, ਗਿਫਟਸ ਤੱਕ ਨਹੀਂ ਪਹੁੰਚ ਰਹੇ। ਬਹੁਤ ਸਾਰੇ ਕੈਨੇਡੀਅਨ ਅਜਿਹੇ ਨੇ ਜਿਨ੍ਹਾਂ ਦੇ ਕੋਲ ਉਹਨਾਂ ਦੇ ਪਾਸਪੋਰਟ ਤੱਕ ਨਹੀਂ ਪਹੁੰਚੇ, ਕੁਝ ਜ਼ਰੂਰੀ ਦਸਤਾਵੇਜ਼ ਵੀ ਰਾਹ ਦੇ ਵਿੱਚ ਹੀ ਅਟਕੇ ਹੋਏ ਨੇ ਤੇ ਅਜਿਹੇ 'ਚ ਹੁਣ ਕੈਲਗਰੀ ਗੈਰ ਲਾਭਕਾਰੀ ਦਾਨ ਦੇ ਲਈ ਆਸਵੰਦ ਨੇ, ਕਿਉਂਕਿ ਉਹਨਾਂ ਨੂੰ ਉਹ ਡੋਨੇਸ਼ਨ ਤੱਕ ਵੀ ਕੈਨੇਡਾ ਪੋਸਟ ਦੀ ਹੜਤਾਲ ਦੇ ਚੱਲਦਿਆਂ ਨਹੀਂ ਮਿਲ ਰਹੀ। ਸਥਾਨਕ ਚੈਰਿਟੀਜ਼ ਅਤੇ ਕੈਲਗਰੀ ਵਿੱਚ ਹੋਰ ਗੈਰ ਮੁਨਾਫਾ ਸੰਸਥਾਵਾਂ ਨਵੇਂ ਵਿਚਾਰਾਂ ਬਾਰੇ ਸੋਚ ਰਹੀਆਂ ਨੇ ਜਦੋਂ ਇਹ ਯਕੀਨੀ ਬਣਾਉਣ ਦੀ ਗੱਲ ਆਉਂਦੀ ਹੈ ਕਿ ਦੇਣ ਦਾ ਸੀਜ਼ਨ ਸਫਲ ਰਹੇ, ਜਿਵੇਂ ਕਿ ਕੈਨੇਡਾ ਪੋਸਟ ਅਤੇ Canadian Union for Postal Workers ਵਿਚਾਲੇ ਹੜਤਾਲ ਆਪਣੇ ਦੂਜੇ ਹਫ਼ਤੇ 'ਚ ਹੈ। ਇਨ ਫਰੋਮ ਦਾ ਕੋਲਡ ਦੇ ਨਾਲ ਐਮਾ ਮੈਕਏਸੇਕ ਦਾ ਕਹਿਣਾ ਹੈ ਕਿ ਉਹ ਆਪਣੇ ਸੰਚਾਲਨ ਫੰਡਾਂ ਦੇ ਇੱਕ ਵੱਡੇ ਹਿੱਸੇ ਤੋਂ ਖੁੰਝ ਸਕਦੇ ਨੇ। ਮੈਕਾਈਸੈਕ ਨੇ ਕਿਹਾ ਕਿ ਅਸੀਂ ਆਮ ਤੌਰ ਤੇ ਆਸਰਾ ਕਾਰਜਾਂ ਲਈ $1 ਮਿਲੀਅਨ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਸ ਮਿਲੀਅਨ ਡਾਲਰ ਵਿੱਚੋਂ ਲਗਭਗ 40% ਦਾਨ ਮੇਲ ਵਿੱਚ ਚੈੱਕ ਦੁਆਰਾ ਆਉਂਦੇ ਨੇ। ਅਨਿਸ਼ਚਿਤਤਾ ਦੇ ਨਾਲ ਬਹੁਤ ਸਾਰੇ ਰਚਨਾਤਮਕ ਪਹਿਲੂ ਸਾਹਮਣੇ ਆ ਰਹੇ ਨੇ, ਉਹਨਾਂ ਸਮਾਗਮਾਂ ਵਿੱਚ ਸ਼ਾਮਿਲ ਹੋ ਰਹੇ ਨੇ ਜਿਨ੍ਹਾਂ ਨੂੰ ਦਾਨ ਕਰਨ ਵਾਲੇ ਵੀ ਅਕਸਰ ਆਉਂਦੇ ਨੇ। ਮੈਗਾਈਸੈਕ ਨੇ ਕਿਹਾ ਕਿ ਅਸੀਂ ਅਗਲੇ ਹਫ਼ਤੇ ਮਮੀ ਮਾਰਕੀਟ ਤੇ ਇੱਕ ਬੂਥ ਦੇ ਨਾਲ ਹੋਵਾਂਗੇ ਜਿੱਥੇ ਲੋਕ ਉੱਥੇ ਆਪਣੇ ਚੈੱਕ ਛੱਡ ਕੇ ਜਾਂਦੇ ਨੇ ਤੇ ਅਸੀਂ ਆਪਸ਼ਨਲ ਡਿਲੀਵਰੀ ਤਰੀਕਿਆਂ ਨੂੰ ਵੀ ਵੇਖ ਰਹੇ ਹਾਂ। ਦੂਜੇ ਲੋਕਾਂ ਦਾ ਕਹਿਣਾ ਹੈ ਕਿ ਉਹ ਇਹ ਯਕੀਨੀ ਬਣਾਉਣ ਲਈ ਦਾਨੀਆਂ ਦੇ ਸਾਹਮਣੇ ਦੇ ਦਰਵਾਜ਼ੇ ਤੇ ਜਾਣਗੇ ਕਿ ਡਾਕ ਹੜਤਾਲ ਵਿੱਚ ਯੋਗਦਾਨ ਗਵਾ ਨਾ ਦਿੱਤਾ ਜਾਵੇ। ਕੈਲਗਰੀ ਡਿਸਟ੍ਰਿਕਟ ਸੈਂਟਰ ਨਾਲ ਡੀਨਾ ਹਾਲਟ ਨੇ ਸਮਝਾਇਆ ਕਿ ਅਸੀਂ ਇਸ ਨੂੰ ਆਪਣੀ ਚੈੱਕ ਡਰਾਈਵ ਕਹਿ ਰਹੇ ਹਾਂ। ਅਗਲੇ ਮਹੀਨੇ ਡਿਸਟ੍ਰਿਕਟ ਸੈਂਟਰ ਟੀਮ ਦੇ ਮੈਂਬਰ ਲਈ ਕੈਲਗਰੀ ਸ਼ਹਿਰ ਦੀਆਂ ਸੀਮਾਵਾਂ ਦੇ ਅੰਦਰ ਕਿਸੇ ਵਿਅਕਤੀ ਜਾਂ ਕਾਰੋਬਾਰ ਤੋਂ ਚੈੱਕ ਲੈਣ ਲਈ ਕਿਸੇ ਦੇ ਘਰ ਜਾਣ ਦਾ ਇਹ ਇੱਕ ਮੌਕਾ ਹੋਵੇਗਾ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਇਸ ਨੇ 2023 ਦੀ ਇਸੇ ਮਿਆਦ ਦੇ ਮੁਕਾਬਲੇ 9 ਦਿਨਾਂ ਲਈ ਡਾਕ ਪ੍ਰਣਾਲੀ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਬੰਦ ਕਰ ਦੇਣ ਵਾਲੀ ਹੜਤਾਲ ਦੌਰਾਨ 80 ਲੱਖ ਤੋਂ ਵੱਧ ਪਾਰਸਲਾਂ ਦੀ ਕਮੀ ਵੇਖੀ ਹੈ। ਕਰਾਊਨ ਕਾਰਪੋਰੇਸ਼ਨ ਨੇ ਬੀਤੇ ਹਫ਼ਤੇ ਸ਼ਨੀਵਾਰ ਨੂੰ ਕਿਹਾ ਸੀ ਕਿ 15 ਨਵੰਬਰ ਤੋਂ ਸ਼ੁਰੂ ਹੋਏ ਕੰਮ ਦੇ ਰੁਕਣ ਦੇ ਦੌਰਾਨ ਗਾਹਕਾਂ ਨੂੰ ਉਹਨਾਂ ਦੀ ਡਿਲੀਵਰੀ ਲਈ ਪ੍ਰਤੀਯੋਗੀਆਂ ਵੱਲ ਮੁੜਨ ਲਈ ਮਜਬੂਰ ਕੀਤਾ ਗਿਆ, ਜਦੋਂ ਦੇਸ਼ ਭਰ ਵਿੱਚ 55,000 ਤੋਂ ਵੱਧ ਕਾਮਿਆਂ ਨੇ ਨੌਕਰੀ ਛੱਡ ਦਿੱਤੀ ਸੀ।
ਹੜਤਾਲ ਤਨਖਾਹਾਂ ਅਤੇ ਠੇਕੇ ਦੇ ਕੰਮ ਦੇ ਨਾਲ-ਨਾਲ ਨੌਕਰੀ ਦੀ ਸੁਰੱਖਿਆ, ਲਾਭਾਂ ਅਤੇ ਕੰਮ ਦੀਆਂ ਸਥਿਤੀਆਂ ਸਣੇ ਮੁੱਦਿਆਂ ਤੇ ਕੇਂਦਰਿਤ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ Canadian Union of Postal Workers ਨਾਲ ਹਫ਼ਤੇ ਦੇ ਅੰਤ ਤੱਕ ਗੱਲਬਾਤ ਜਾਰੀ ਰਹੀ। ਇੱਕ ਵਿਸ਼ੇਸ਼ ਵਿਚੋਲੇ ਦੀ ਸਹਾਇਤਾ ਦੇ ਨਾਲ ਇਹ ਹੋਇਆ। ਇਹ ਵੀ ਕਿਹਾ ਗਿਆ ਹੈ ਕਿ ਇਸਨੇ ਪਰਿਭਾਸ਼ਿਤ ਲਾਭ, ਪੈਨਸ਼ਨ ਅਤੇ ਨੌਕਰੀ ਸੁਰੱਖਿਆ ਪ੍ਰਬੰਧਾਂ ਦੀ ਰੱਖਿਆ ਕਰਦੇ ਹੋਏ 4 ਸਾਲਾਂ ਵਿੱਚ ਕੁੱਲ 11.5% ਤਨਖਾਹ ਵਾਧੇ ਅਤੇ ਵਾਧੂ ਅਦਾਇਗੀ ਛੁੱਟੀ ਦੀ ਪੇਸ਼ਕਸ਼ ਕੀਤੀ ਹੈ। ਪਰ ਯੂਨੀਅਨ ਨੇ 4 ਸਾਲਾਂ 'ਚ 24% ਦੇ ਸੰਚਿਤ ਉਜਰਤ ਵਾਧੇ ਦੀ ਮੰਗ ਕੀਤੀ ਹੈ। ਇਹ ਫੁੱਲ ਟਾਈਮ ਕਰਮਚਾਰੀ ਵੀਕਐਂਡ ਤੇ ਪੈਕੇਜ ਦੀ ਸ਼ਿਪਮੈਂਟ ਪ੍ਰਦਾਨ ਕਰਨਾ ਚਾਹੁੰਦਾ ਹੈ, ਜਦਕਿ ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਇਸਨੇ ਹੋਰ ਪਾਰਟ ਟਾਈਮ ਸਟਾਫ ਨੂੰ ਨਿਯੁਕਤ ਕਰਨ ਦੀ ਪੇਸ਼ਕਸ਼ ਕੀਤੀ ਹੈ। ਕੈਨੇਡਾ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ ਹੈ ਤੇ ਚਾਰ ਭਾਰਤੀਆਂ ਦੇ ਉੱਤੇ ਬਿਨਾਂ ਮੁੱਢਲੀ ਸੁਣਵਾਈ ਤੋਂ ਸਿੱਧਾ ਮੁਕੱਦਮਾ ਚਲਾਇਆ ਜਾ ਰਿਹਾ ਹੈ। ਸਿੱਖ ਕੱਟੜਪੰਥੀ ਹਰਦੀਪ ਸਿੰਘ ਨਿੱਜਰ ਦੇ ਕਤਲਕਾਂਡ ਮਾਮਲੇ 'ਚ ਕੈਨੇਡਾ ਸਰਕਾਰ ਨੇ ਇਹ ਵੱਡਾ ਕਦਮ ਚੁੱਕਿਆ ਹੈ। ਮੀਡੀਆ ਰਿਪੋਰਟਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਸਰਕਾਰ ਨੇ ਮਾਮਲੇ 'ਚ ਦੋਸ਼ੀ ਚਾਰ ਭਾਰਤੀ ਨਾਗਰਿਕਾਂ ਦੇ ਖਿਲਾਫ ਸਿੱਧੇ ਦੋਸ਼ ਲਗਾਉਣ ਦਾ ਫੈਸਲਾ ਕਰ ਲਿਆ ਔਰ ਸਿੱਧੇ ਇਲਜ਼ਾਮ ਦਾ ਮਤਲਬ ਹੁੰਦਾ ਹੈ ਕਿ ਦੋਸ਼ੀ ਤੇ ਬਿਨਾਂ ਕਿਸੇ ਮੁਕੱਦਮੇ ਦੇ ਸਿੱਧਾ ਮੁਕੱਦਮਾ ਚਲਾਇਆ ਜਾਵੇਗਾ। ਇਸ ਦੇ ਵਿੱਚ ਬਚਾਅ ਪੱਖ ਦੇ ਵਕੀਲ ਨੂੰ ਅਸਲ ਮੁਕੱਦਮਾ ਸ਼ੁਰੂ ਹੋਣ ਤੋਂ ਪਹਿਲਾਂ ਇਸਤਗਾਸਾ ਪੱਖ ਦੇ ਗਵਾਹਾਂ ਤੋਂ ਜ਼ਿਰ੍ਹਾ ਕਰਨ ਤੇ ਆਪਣੇ ਮੁਵੱਕਿਲ ਵਿਰੁੱਧ ਕੇਸ ਦਾ ਪਤਾ ਲਗਾਉਣ ਦਾ ਮੌਕਾ ਵੀ ਨਹੀਂ ਮਿਲਦਾ। ਹਾਲਾਂਕਿ ਇਹ ਦੋਸ਼ੀ ਨੂੰ ਦੋਸ਼ੀ ਨਹੀਂ ਠਹਿਰਾਉਂਦਾ, ਪਰ ਅਦਾਲਤ ਦੁਆਰਾ ਦੋਸ਼ੀ ਸਾਬਤ ਹੋਣ ਤੱਕ ਦੋਸ਼ੀ ਬੇਕਸੂਰ ਰਹਿੰਦਾ ਔਰ 11 ਫਰਵਰੀ 2025 ਨੂੰ ਅਦਾਲਤ ਦੇ ਵਿੱਚ ਹੁਣ ਇਹਨਾਂ ਦੋਸ਼ੀਆਂ ਨੂੰ ਪੇਸ਼ ਕੀਤਾ ਜਾਵੇਗਾ। ਕੈਨੇਡਾ ਦਾ ਵੱਖਵਾਦੀਆਂ ਨਾਲ ਪਿਆਰ ਖਤਮ ਨਹੀਂ ਹੋ ਰਿਹਾ। ਭਾਰਤ ਨਾਲ ਸੰਬੰਧਾਂ ਵਿੱਚ ਖਟਾਸ ਆਈ ਹੈ, ਪਰ ਟਰੂਡੋ ਸਰਕਾਰ ਨੂੰ ਸਿਰਫ ਆਪਣੇ ਸਿੱਖ ਕੱਟੜਪੰਥੀ ਵੋਟ ਬੈਂਕ ਦੀ ਚਿੰਤਾ ਵਿਖਾਈ ਦੇ ਰਹੀ ਹੈ। ਨਿੱਜਰ ਕਤਲ ਕੇਸ ਵਿੱਚ ਉਸ ਕੋਲ ਸਬੂਤ ਨਹੀਂ ਹਨ ਤੇ ਹੁਣ ਉਹ ਮੁੱਢਲੀ ਸੁਣਵਾਈ ਦਾ ਵੀ ਮੌਕਾ ਨਹੀਂ ਦੇ ਰਹੇ। ਹੁਣ ਸਿੱਖ ਕੱਟੜਪੰਥੀ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ 'ਚ ਕੈਨੇਡਾ ਸਰਕਾਰ ਨੇ ਇੱਕ ਹੋਰ ਵੱਡਾ ਫੈਸਲਾ ਲਿਆ ਹੈ। ਕੈਨੇਡੀਅਨ ਸਰਕਾਰ ਨੇ ਨਿੱਜਰ ਕਤਲਕਾਂਡ ਦੇ ਦੋਸ਼ੀ ਚਾਰ ਭਾਰਤੀ ਨਾਗਰਿਕਾਂ ਵਿਰੁੱਧ ਸਿੱਧੇ ਤੌਰ ਤੇ ਮੁਕੱਦਮਾ ਚਲਾਉਣ ਦਾ ਐਲਾਨ ਕੀਤਾ ਹੈ। ਇਹ ਮੁਕੱਦਮਾ ਬਿਨਾਂ ਕਿਸੇ ਮੁੱਢਲੀ ਸੁਣਵਾਈ ਦੇ ਅੱਗੇ ਵਧੇਗਾ। BC prosecution service ਅਨੁਸਾਰ ਇਸ ਕਾਰਨ ਸਰੀ ਪ੍ਰੋਵਿੰਸ਼ੀਅਲ ਕੋਰਟ ਵਿੱਚ ਮੁਕੱਦਮੇ ਤੋਂ ਪਹਿਲਾਂ ਹੀ ਕਾਰਵਾਈ ਰੁਕ ਗਈ ਹੈ ਤੇ ਹੁਣ ਇਹ ਕੇਸ ਸਿੱਧਾ ਸੁਪਰੀਮ ਕੋਰਟ ਵਿੱਚ ਜਾਵੇਗਾ। ਜਸਟਿਨ ਟਰੂਡੋ ਨੇ ਨਿੱਜਰ ਕਤਲੇਆਮ ਨੂੰ ਦਿਲ ਤੇ ਲਗਾ ਲਿਆ ਹੈ। ਉਹ ਇਸ ਮੁੱਦੇ ਨੂੰ ਵੋਟ ਬੈਂਕ ਵਜੋਂ ਵੇਖ ਰਹੇ ਨੇ, ਇਹ ਲੋਕਾਂ ਦਾ ਮੰਨਣਾ ਹੈ। ਇਸ ਦੇ ਸਹਾਰੇ ਉਹ ਆਪਣੀ ਸਿਆਸਤ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕੈਨੇਡਾ ਦੇ ਕ੍ਰਿਮੀਨਲ ਕੋਡ ਤਹਿਤ ਸਿੱਧਾ ਇਲਜ਼ਾਮ ਇੱਕ ਵਿਸ਼ੇਸ਼ ਸ਼ਕਤੀ ਹੈ, ਜਿਸ ਦੀ ਵਰਤੋਂ ਬਹੁਤ ਸਾਵਧਾਨੀ ਨਾਲ ਕੀਤੀ ਜਾਣੀ ਚਾਹੀਦੀ ਹੈ। ਇਹ ਅਟਾਰਨੀ ਜਨਰਲ ਦੀ ਸੰਵਿਧਾਨਕ ਜ਼ਿੰਮੇਵਾਰੀ ਤੇ ਨਿਰਭਰ ਕਰਦਾ ਹੈ ਕਿ ਉਹ ਅਸਲ ਵਿੱਚ ਮੁਕੱਦਮਾ ਚਲਾਉਣ ਦੇ ਹੱਕ 'ਚ ਨੇ। ਇਹ ਅਟਾਰਨੀ ਜਨਰਲ ਦੀ ਸੰਵਿਧਾਨਕ ਜ਼ਿੰਮੇਵਾਰੀ ਤੇ ਨਿਰਭਰ ਕਰਦਾ ਹੈ ਕਿ ਉਹ ਅਸਲ ਵਿੱਚ ਮੁਕੱਦਮਾ ਚਲਾਉਣ ਦੇ ਹੱਕਦਾਰ ਨੇ। ਇਹ ਆਮ ਤੌਰ ਤੇ ਜਨਤਕ ਹਿੱਤ ਦੇ ਕੁਝ ਮਾਮਲਿਆਂ ਵਿੱਚ ਲਾਗੂ ਹੁੰਦਾ ਹੈ, ਜਿਵੇਂ ਕਿ ਜਦੋਂ ਗਵਾਹਾਂ, ਉਹਨਾਂ ਦੇ ਪਰਿਵਾਰਾਂ ਜਾਂ ਸੂਚਨਾ ਦੇਣ ਵਾਲਿਆਂ ਦੀ ਸੁਰੱਖਿਆ ਬਾਰੇ ਜਾਇਜ਼ ਚਿੰਤਾਵਾਂ ਹੁੰਦੀਆਂ ਨੇ।
ਅੱਤਵਾਦੀ ਹਰਦੀਪ ਸਿੰਘ ਨਿੱਜਰ ਦੇ ਕਤਲ ਵਿੱਚ ਚਾਰ ਭਾਰਤੀ ਨਾਗਰਿਕ ਸ਼ਾਮਿਲ ਨੇ: ਕਰਨ ਬਰਾੜ, ਅਮਨਦੀਪ ਸਿੰਘ, ਕਮਲਪ੍ਰੀਤ ਸਿੰਘ ਤੇ ਕਰਨਪ੍ਰੀਤ ਸਿੰਘ। ਇਨ੍ਹਾਂ ਚਾਰਾਂ ਮੁਲਜ਼ਮਾਂ ਨੂੰ, ਭਾਰਤੀ ਨਾਗਰਿਕਾਂ ਨੂੰ 21 ਨਵੰਬਰ ਨੂੰ ਸਰੀ ਪ੍ਰੋਵਿੰਸ਼ੀਅਲ ਕੋਰਟ ਵਿੱਚ ਪੇਸ਼ੀ ਲਈ ਪੇਸ਼ ਹੋਣਾ ਸੀ, ਪਰ ਆਖਰੀ ਸਮੇਂ ਵਿੱਚ ਕਾਰਵਾਈ ਰੱਦ ਕਰ ਦਿੱਤੀ ਗਈ ਤੇ ਉਹ ਪੇਸ਼ ਨਹੀਂ ਹੋ ਸਕੇ। ਹੁਣ ਉਹ 11 ਫਰਵਰੀ 2025 ਨੂੰ ਪੇਸ਼ ਹੋਣਗੇ। ਕੈਨੇਡੀਅਨ ਅਧਿਕਾਰੀਆਂ ਮੁਤਾਬਿਕ ਸੁਣਵਾਈ ਸ਼ੁਰੂ ਹੋਣ ਦੀ ਹਜੇ ਕੋਈ ਸੰਭਾਵੀ ਤਰੀਕ ਤੈਅ ਨਹੀਂ ਕੀਤੀ ਗਈ। 18 ਜੂਨ 2023 ਨੂੰ ਬ੍ਰਿਟਿਸ਼ ਕੋਲੰਬੀਆ ਦੇ ਸਰੀ ਵਿੱਚ ਇੱਕ ਗੁਰਦੁਆਰੇ ਦੇ ਅਹਾਤੇ ਵਿੱਚ ਨਿੱਜਰ ਦੇ ਕਤਲ ਦੇ ਮਾਮਲੇ ਵਿੱਚ ਇਸ ਸਾਲ ਮਈ ਵਿੱਚ ਗ੍ਰਿਫਤਾਰ ਕੀਤੇ ਗਏ ਚਾਰ ਵਿਅਕਤੀਆਂ ਵਿਰੁੱਧ ਨਿਆਂਇਕ ਕਾਰਵਾਈ ਵਿੱਚ ਕੋਈ ਮਹੱਤਵਪੂਰਨ ਪ੍ਰਗਤੀ ਨਹੀਂ ਹੋਈ। ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਮਾਮਲੇ ਦੀ ਸੁਣਵਾਈ ਪੰਜ ਵਾਰ ਮੁਲਤਵੀ ਕੀਤੀ ਜਾ ਚੁੱਕੀ ਹੈ। ਇਹਨਾਂ ਚਾਰਾਂ ਤੇ ਨਿੱਜਰ ਦੀ ਹੱਤਿਆ ਤੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ ਲਗਾਏ ਗਏ ਨੇ। Ontario ਕਾਲਜਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਦੇ ਵਿਚਾਲੇ ਨੌਕਰੀਆਂ ਵਿੱਚ ਕਟੌਤੀ ਕਰਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਕੂਲਾਂ ਦਾ ਕਹਿਣਾ ਹੈ ਕਿ ਕੈਪ ਨਾਮਾਂਕਨ, ਮਾਲੀਆ, ਭਰਤੀ ਤੇ ਕੋਰਸ ਪੇਸ਼ਕਸ਼ਾਂ ਨੂੰ ਪ੍ਰਭਾਵਿਤ ਕਰ ਰਹੀ ਹੈ, ਕਿਉਂਕਿ ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਤੇ ਵੀਜ਼ਾ ਕੈਪ ਲਗਾ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਘਟ ਗਈ ਹੈ ਤੇ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਹੁਣ ਬਹੁਤ ਸਾਰੇ ਪ੍ਰੋਫੈਸਰਾਂ ਨੂੰ ਨੌਕਰੀਆਂ ਤੋਂ ਕੱਢਣਾ ਪੈ ਰਿਹਾ। Ontario ਦੇ ਕਾਲਜਾਂ ਤੇ ਯੂਨੀਵਰਸਿਟੀਆਂ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਫੈਡਰਲ ਸਰਕਾਰ ਦੀ ਸੀਮਾ ਉੱਚ ਸਿੱਖਿਆਵਾਂ ਦੇ ਖੇਤਰ ਨੂੰ ਪ੍ਰਭਾਵਿਤ ਕਰ ਰਹੀ ਹੈ, ਕਿਉਂਕਿ ਕੁਝ ਸਕੂਲਾਂ ਨੂੰ ਵੱਧ ਰਹੇ ਘਾਟੇ, ਛਾਂਟੀ ਤੇ ਘੱਟੋ-ਘੱਟ ਇੱਕ ਕੇਸ ਵਿੱਚ ਇੱਕ ਅਸਥਾਈ ਕੈਂਪਸ ਬੰਦ ਕਰਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿੰਗਸਟਨ, Ontario ਵਿੱਚ ਸੇਂਟ ਲਾਰੈਂਸ ਕਾਲਜ ਨੇ ਕਿਹਾ ਹੈ ਕਿ ਉਸਨੇ 30 ਪ੍ਰਸ਼ਾਸਕੀ ਅਤੇ ਸਹਾਇਤਾ ਅਹੁਦਿਆਂ ਨੂੰ ਖਤਮ ਕਰ ਦਿੱਤਾ ਹੈ ਤੇ ਇਸ ਦੇ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਵਿੱਚ 50% ਦੀ ਗਿਰਾਵਟ ਤੋਂ ਬਾਅਦ ਹੋਰ ਨੌਕਰੀਆਂ ਵਿੱਚ ਕਟੌਤੀ ਦੀ ਚੇਤਾਵਨੀ ਹੈ। ਹਾਲਾਂਕਿ ਸਕੂਲ ਹਰ ਕਿਸਮ ਦੀਆਂ ਅਹੁਦਿਆਂ ਤੇ ਨਿਯੁਕਤੀਆਂ ਜਾਰੀ ਰੱਖੇਗਾ, ਜਿਸ ਵਿੱਚ ਸਵਦੇਸ਼ੀ ਸੇਵਾਵਾਂ ਦੇ ਇੱਕ ਨਿਰਦੇਸ਼ਕ ਵੀ ਸ਼ਾਮਿਲ ਨੇ, ਇਹ ਯਕੀਨੀ ਬਣਾਉਣ ਲਈ ਕਿ ਇਹ ਹਜੇ ਵੀ ਕੁਸ਼ਲਤਾ ਨਾਲ ਕੰਮ ਕਰ ਸਕਦਾ ਹੈ। ਹੈਮਿਲਟਨ ਵਿੱਚ ਮੋਹਾਕ ਕਾਲਜ ਨੇ ਆਪਣੇ ਸਟਾਫ ਨੂੰ ਇਹ ਵੀ ਦੱਸਿਆ ਹੈ ਕਿ ਛਾਂਟੀ ਦੂਰੀ ਤੇ ਹੈ, ਜਦਕਿ ਸੈਨੇਕਾ ਪੋਲੀਟੈਕਨੀਕਲ ਪਤਝੜ ਦੇ ਸਮੈਸਟਰ ਦੇ ਅੰਤ ਤੱਕ ਟੋਰਾਂਟੋ ਦੇ ਉੱਤਰ ਵਿੱਚ ਆਪਣੇ ਕੈਂਪਸ 'ਚੋਂ ਇੱਕ ਨੂੰ ਅਸਥਾਈ ਤੌਰ ਤੇ ਬੰਦ ਕਰ ਦੇਵੇਗਾ। ਸੈਨੇਕਾ ਨੇ ਪਿਛਲੇ ਮਹੀਨੇ ਇੱਕ ਬਿਆਨ 'ਚ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਸੰਬੰਧਿਤ ਫੈਡਰਲ ਸਰਕਾਰ ਦੇ ਹਾਲ ਹੀ ਦੇ ਫੈਸਲਿਆਂ ਕਾਰਨ ਅਸੀਂ ਮਾਰਖਮ ਕੈਂਪਸ ਵਿੱਚ ਦਾਖਲੇ ਵਿੱਚ ਗਿਰਾਵਟ ਦੀ ਉਮੀਦ ਕਰ ਰਹੇ ਹਾਂ। ਉਸਨੇ ਕਿਹਾ ਕਿ ਬੰਦ ਹੋਣ ਨਾਲ ਵਿਸਥਾਪਿਤ ਵਿਦਿਆਰਥੀਆਂ ਨੂੰ ਦੋ ਹੋਰ ਕੈਂਪਸਾਂ ਵਿੱਚ ਭੇਜਿਆ ਜਾਵੇਗਾ। ਪ੍ਰਧਾਨ ਅਤੇ CEO Glenn ਵੋਲਬ੍ਰੈਕਟ ਨੇ ਕਿਹਾ ਕਿ ਕਾਲਜ ਇੱਕ ਪ੍ਰਾਂਤ ਵਿਆਪੀ ਕੁਸ਼ਲਤਾ ਸਮੀਖਿਆ ਵਿੱਚ ਹਿੱਸਾ ਲੈ ਰਿਹਾ ਹੈ, ਜੋ ਅਗਲੇ ਸਾਲ ਦੇ ਸ਼ੁਰੂ ਵਿੱਚ ਸਮਾਪਤ ਹੋਣ ਦੀ ਉਮੀਦ ਹੈ, ਤੇ ਜਿਵੇਂ ਕਿ ਇਹ ਸਾਹਮਣੇ ਆਉਂਦਾ ਹੈ, SLC ਇਸ ਗੱਲ ਦੀ ਗਾਰੰਟੀ ਨਹੀਂ ਦੇ ਸਕਦਾ ਕਿ ਕੋਈ ਹੋਰ ਛਾਂਟੀ ਨਹੀਂ ਹੋਵੇਗੀ। ਕਈ ਯੂਨੀਵਰਸਿਟੀਆਂ ਦਾ ਕਹਿਣਾ ਹੈ ਕਿ ਉਹ ਵਿੱਤੀ ਅਨਿਸ਼ਚਿਤਤਾ ਦੇ ਵਿਚਾਲੇ ਕਟੌਤੀਆਂ ਨੂੰ ਵੀ ਵੇਖ ਰਹੇ ਨੇ।
ਪੋਸਟ ਸੈਕੰਡਰੀ ਸੰਸਥਾਵਾਂ ਦੀ ਨੁਮਾਇੰਦਗੀ ਕਰਨ ਵਾਲੇ ਸਮੂਹਾਂ ਦਾ ਕਹਿਣਾ ਹੈ ਕਿ ਇਹ ਸਿਰਫ ਆਈਸਬਰਗ ਦਾ ਸਿਰਾ ਹੋ ਸਕਦਾ ਹੈ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਨਾਟਕੀ ਗਿਰਾਵਟ ਕੁਝ ਸਕੂਲਾਂ ਦੀਆਂ ਮੌਜੂਦਾ ਬਜਟ ਘਾਟਾਂ ਨੂੰ ਵਧਾ ਦਿੰਦੀ ਹੈ। ਫੈਡਰਲ ਸਰਕਾਰ ਨੇ ਕਿਹਾ ਹੈ ਕਿ ਉਹ ਅਗਲੇ 3 ਸਾਲਾਂ ਵਿੱਚ ਲਗਭਗ 3 ਲੱਖ ਘੱਟ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਜਾਰੀ ਕਰੇਗੀ। ਇਹ ਇੱਕ ਅਜਿਹਾ ਕਦਮ ਹੈ ਜੋ ਖਾਸ ਤੌਰ ਤੇ Ontario ਨੂੰ ਪ੍ਰਭਾਵਿਤ ਕਰਦਾ ਹੈ, ਕਿਉਂਕਿ ਇਸ ਨੇ ਵਿਦੇਸ਼ੀ ਵਿਦਿਆਰਥੀਆਂ ਵਿੱਚ ਵਾਧੇ ਦਾ ਵੱਡਾ ਹਿੱਸਾ ਵੇਖਿਆ। ਆਟਵਾ ਗ੍ਰੈਜੂਏਸ਼ਨ ਤੋਂ ਬਾਅਦ ਅੰਤਰਰਾਸ਼ਟਰੀ ਕਾਲਜ ਵਿਦਿਆਰਥੀਆਂ ਦੇ ਵਰਕ ਪਰਮਿਟਾਂ ਨੂੰ ਉਹਨਾਂ ਖੇਤਰਾਂ ਤੱਕ ਸੀਮਿਤ ਕਰ ਰਿਹਾ ਹੈ ਜਿੱਥੇ ਕੈਨੇਡਾ 'ਚ ਲੇਬਰ ਮਾਰਕੀਟ ਦੀ ਘਾਟ ਹੈ। ਕਾਲਜਾਂ ਅਤੇ ਇੰਸਟੀਚਿਊਟਸ ਕੈਨੇਡਾ ਲਈ ਸਰਕਾਰੀ ਸੰਬੰਧਾਂ ਅਤੇ ਨੀਤੀ ਦੇ ਡਾਇਰੈਕਟਰ ਮਾਈਕਲ ਮੈਕਡੋਨਲਡ ਨੇ ਕਿਹਾ ਹੈ ਕਿ ਹਾਲਾਂਕਿ ਕਾਲਜ ਪ੍ਰੋਗਰਾਮਾਂ ਅਤੇ ਸਟਾਫਿੰਗ ਪੱਧਰਾਂ ਤੇ ਇਨ੍ਹਾਂ ਨੀਤੀਗਤ ਤਬਦੀਲੀਆਂ ਦਾ ਪੂਰਾ ਪ੍ਰਭਾਵ ਹਜੇ ਪਤਾ ਨਹੀਂ ਹੈ, ਸ਼ੁਰੂਆਤੀ ਸੰਕੇਤ ਚੰਗੇ ਨਹੀਂ ਲੱਗ ਰਹੇ। ਸੰਸਥਾ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਕੈਨੇਡਾ ਦੀ ਆਰਥਿਕਤਾ ਵਿੱਚ ਲਗਭਗ 31 ਬਿਲੀਅਨ ਡਾਲਰ ਦਾ ਯੋਗਦਾਨ ਪਾਇਆ ਹੈ ਤੇ 2022 ਵਿੱਚ 3,60,000 ਤੋਂ ਵੱਧ ਨੌਕਰੀਆਂ ਦਾ ਸਮਰਥਨ ਕੀਤਾ ਹੈ। ਮੈਕਡੋਨਲਡ ਨੇ ਕਿਹਾ ਕਿ ਪਰ ਕਾਲਜ ਇਸ ਸਮੇਂ ਪੇਸ਼ ਕੀਤੇ ਪ੍ਰੋਗਰਾਮਾਂ ਵਿੱਚੋਂ ਲਗਭਗ 70% ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਾਂ ਲਈ ਅਯੋਗ ਸਮਝੇ ਜਾਂਦੇ ਨੇ। ਉਸਨੇ ਅੱਗੇ ਇਹ ਵੀ ਕਿਹਾ ਕਿ ਦੇਸ਼ ਭਰ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ 54% ਦੀ ਗਿਰਾਵਟ ਕਾਰਨ ਲਗਭਗ 2 ਬਿਲੀਅਨ ਡਾਲਰ ਦਾ ਮਾਲੀਆ ਸੰਭਾਵੀ ਤੌਰ ਤੇ ਖਤਰੇ ਦੇ ਵਿੱਚ ਹੈ। ਮੈਕਡੋਨਲਡ ਨੇ ਕਿਹਾ ਕਿ ਕੁਝ ਕਾਲਜ ਪਹਿਲਾਂ ਹੀ ਵਰਕਫੋਰਸ ਐਡਜਸਟਮੈਂਟ ਸ਼ੁਰੂ ਕਰ ਚੁੱਕੇ ਨੇ, ਜਦਕਿ ਦੂਜੇ ਇਸ ਤੇ ਵਿਚਾਰ ਕਰ ਰਹੇ ਨੇ। ਵਿੱਤੀ ਚੁਣੌਤੀਆਂ OPSU 15,000 ਪ੍ਰੋਫੈਸਰਾਂ, ਇੰਸਟ੍ਰਕਟਰਾਂ, ਲਾਇਬ੍ਰੇਰੀਅਨਾਂ ਅਤੇ ਸਲਾਹਕਾਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਤੇ ਤਨਖਾਹ, ਕੰਮ ਦੇ ਬੋਝ ਅਤੇ ਨੌਕਰੀ ਦੀ ਸਥਿਰਤਾ ਨੂੰ ਲੈ ਕੇ ਕਾਲਜ EMPLOYER council ਵਿਚਾਲੇ ਚੱਲ ਰਹੀ ਗੱਲਬਾਤ ਦੇ ਦੌਰਾਨ ਹੁੰਦੀਆਂ ਨੇ। ਯੂਨੀਅਨ ਦੇ ਮੈਂਬਰਾਂ ਨੇ ਪਿਛਲੇ ਮਹੀਨੇ ਹੜਤਾਲ ਦੇ ਹੱਕ ਵਿੱਚ ਵੋਟ ਦਿੱਤੀ ਸੀ, ਜੇਕਰ ਸੌਦੇਬਾਜ਼ੀ ਅਸਫਲ ਹੁੰਦੀ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਕਾਲਜਾਂ ਅਤੇ ਯੂਨੀਵਰਸਿਟੀਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਦੇ ਘਟਣ ਦੇ ਪ੍ਰਭਾਵਾਂ ਬਾਰੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਪਰ ਇਸ 'ਚ ਕਿਹਾ ਗਿਆ ਹੈ ਕਿ ਫੈਡਰਲ ਸਰਕਾਰ ਦੁਆਰਾ ਚੁੱਕੇ ਗਏ ਉਪਾਅ ਦੇਸ਼ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਣ ਅਤੇ ਇਹ ਯਕੀਨੀ ਬਣਾਉਣ ਲਈ ਜ਼ਰੂਰੀ ਸਨ ਕਿ ਸਕੂਲ ਆਪਣੇ ਵਿਦੇਸ਼ੀ ਵਿਦਿਆਰਥੀਆਂ ਦੀ ਢੁਕਵੀਂ ਸਹਾਇਤਾ ਕਰ ਸਕਣ। Ontario ਦੀਆਂ ਯੂਨੀਵਰਸਿਟੀਆਂ ਵੀ ਸਟੱਡੀ ਪਰਮਿਟ ਕੈਪ ਦੇ ਪ੍ਰਭਾਵਾਂ ਨੂੰ ਮਹਿਸੂਸ ਕਰ ਰਹੀਆਂ ਨੇ, ਹਾਲਾਂਕਿ ਉਹਨਾਂ ਦੇ 20% ਤੋਂ ਘੱਟ ਵਿਦਿਆਰਥੀ ਵਿਦੇਸ਼ਾਂ ਤੋਂ ਆਉਂਦੇ ਨੇ। ਵਿੰਡਸਰ ਯੂਨੀਵਰਸਿਟੀ ਨੇ ਕਿਹਾ ਕਿ ਇਸ ਸਾਲ ਇਸ ਨੂੰ 10 ਮਿਲੀਅਨ ਡਾਲਰ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜੋ ਕਿ ਅੰਤਰਰਾਸ਼ਟਰੀ ਵਿਦਿਆਰਥੀ ਸੀਮਾਵਾਂ ਅਤੇ 2019 ਤੋਂ ਲਾਗੂ ਘਰੇਲੂ ਟਿਊਸ਼ਨ ਫੀਸ ਕਾਰਨ ਅਗਲੇ ਸਾਲ 30 ਮਿਲੀਅਨ ਡਾਲਰ ਤੱਕ ਵਧਣ ਦਾ ਅਨੁਮਾਨ ਹੈ।
ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ $250 ਲੋਕਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਪਰ ਕੁਝ ਬਜ਼ੁਰਗ $250 ਦੇ ਚੈੱਕਾਂ ਨੂੰ ਅਦਾ ਕਰਨ ਲਈ ਸੰਘੀ ਯੋਜਨਾ ਤੋਂ ਬਾਹਰ ਰਹਿਣ ਤੇ ਨਾਰਾਜ਼ ਨੇ। ਅਪੰਗਤਾ ਐਡਵੋਕੇਟ ਦਾ ਕਹਿਣਾ ਹੈ ਕਿ ਗੈਰ ਕਾਰਜਕਾਰੀ ਕੈਨੇਡੀਅਨਾਂ ਨੂੰ ਛੱਡ ਕੇ ਕਮਜ਼ੋਰ ਲੋਕਾਂ ਨੂੰ ਕਲੰਕਿਤ ਕੀਤਾ ਜਾ ਰਿਹਾ ਹੈ। ਕੁਝ ਕੈਨੇਡੀਅਨ ਬਜ਼ੁਰਗਾਂ ਦਾ ਕਹਿਣਾ ਹੈ ਕਿ ਉਹ ਲਿਬਰਲ ਸਰਕਾਰ ਦੇ ਨਵੀਨਤਮ ਮਹਿੰਗਾਈ ਰਾਹਤ ਮਾਪਦੰਡ ਤੋਂ ਇਹ ਜਾਣ ਕੇ ਮਹਿਸੂਸ ਕਰ ਰਹੇ ਨੇ ਕਿ ਉਹ ਇਸ ਦੇ ਲਈ ਯੋਗ ਨਹੀਂ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬੀਤੇ ਹਫ਼ਤੇ ਐਲਾਨ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਕੈਨੇਡਾ ਦੇ 18.7 ਮਿਲੀਅਨ ਲੋਕਾਂ ਨੂੰ $250 ਦੇ ਚੈੱਕ ਭੇਜੇਗੀ, ਜਿਨ੍ਹਾਂ ਨੇ 2023 'ਚ ਕੰਮ ਕੀਤਾ ਸੀ ਤੇ ਉਹਨਾਂ ਨੇ 1.5 ਲੱਖ ਡਾਲਰ ਜਾਂ ਇਸ ਤੋਂ ਘੱਟ ਦੀ ਕਮਾਈ ਕੀਤੀ ਸੀ। ਕੈਨੇਡੀਅਨ ਬਜ਼ੁਰਗਾਂ ਨੂੰ $250 ਦੀ ਆਰਥਿਕ ਸਹਾਇਤਾ ਦੇ ਘੇਰੇ ਵਿੱਚੋਂ ਬਾਹਰ ਰੱਖੇ ਜਾਣ ਤੇ ਵਿਵਾਦ ਪੈਦਾ ਹੋ ਗਿਆ ਹੈ। ਬਰੈਂਪਟਨ ਪਹੁੰਚੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਪੱਤਰਕਾਰਾਂ ਨੇ ਇਸ ਬਾਰੇ ਸਵਾਲ ਕੀਤਾ ਤਾਂ ਉਹਨਾਂ ਦਲੀਲ ਦਿੱਤੀ ਕਿ ਓਲਡ ਏਜ ਸਿਕਿਉਰਿਟੀ ਵਿੱਚ 10% ਵਾਧਾ ਕੀਤਾ ਗਿਆ ਹੈ ਤੇ $250 ਦੀ ਆਰਥਿਕ ਸਹਾਇਤਾ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਸੰਘਰਸ਼ ਕਰ ਰਹੇ ਕੈਨੇਡੀਅਨਸ ਵਾਸਤੇ ਐਲਾਨੀਆਂ ਗਈਆਂ ਨੇ। ਟਰੂਡੋ ਨੇ ਕਿਹਾ ਹੈ ਕਿ ਫੈਡਰਲ ਸਰਕਾਰ ਕਿਸੇ ਹੋਰ ਯੋਜਨਾ ਅਧੀਨ ਦਿੱਤੀ ਜਾਣ ਵਾਲੀ ਰਕਮ ਵਿੱਚ ਕਮੀ ਨਹੀਂ ਕਰ ਰਹੀ, ਸਗੋਂ ਸਖਤ ਮਿਹਨਤ ਕਰਨ ਦੇ ਬਾਵਜੂਦ ਖਰਚਾ ਚਲਾਉਣ ਲਈ ਜੂਝ ਰਹੇ ਲੋਕਾਂ ਦੀ ਮਦਦ ਕਰ ਰਹੀ ਹੈ। ਮੁਲਕ ਨੂੰ ਬਣਾਉਣ ਵਾਲੇ ਮਿਹਨਤੀ ਲੋਕਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ ਹੈ।
Over the past number of years, we have been extraordinarily present in helping the most vulnerable Canadians, whether it's by increasing the old age security for older seniors by 10% to recognize the costs they're facing, whether it's there to invest in increases to the Canada Child Benefit to help families with young kids, in significant investments in childcare that's taking a huge pressure off families. But as I travel across the country, I do regularly hear from working Canadians who are having trouble making ends meet, but saying, look, I don't have kids, I'm not a senior yet, and I'm facing challenges. I'm lucky in many aspects of my life, but where are you going to see the work that I've done? And I realized that Canada made it through the pandemic because Canadians rolled up their sleeves and leaned in and were there for each other. We were able to bring down inflation and start to solve the housing crisis because Canadians worked hard to get us through this. So we're not reducing any of the other programs we're delivering to the most vulnerable, but recognizing hardworking Canadians Hardworking middle-class Canadians are making less than $150,000 last year, with a thank you and support for the things that they need to continue to do to keep our economy strong, to build a strong future. It's about seeing Canadians as the hardworking nation builders they are and giving them that support that they need at this time of challenge.
ਦੂਜੇ ਪਾਸੇ ਸੇਵਾ ਮੁਕਤ ਹੋ ਚੁੱਕੇ ਬਜ਼ੁਰਗਾਂ ਨੇ ਦੋਸ਼ ਲਾਇਆ ਹੈ ਕਿ ਲਿਬਰਲ ਸਰਕਾਰ ਨੇ ਉਹਨਾਂ ਨੂੰ ਬਿਲਕੁਲ ਹੀ ਵਿਸਾਰ ਦਿੱਤਾ ਹੈ। ਟਰੂਡੋ ਸਰਕਾਰ ਵੱਲੋਂ ਐਲਾਨੀ ਆਰਥਿਕ ਸਹਾਇਤਾ 2025 ਦੀ ਬਸੰਤ ਰੁੱਤ ਤੱਕ ਲੋਕਾਂ ਤੱਕ ਪੁੱਜਣ ਦੇ ਆਸਾਰ ਨੇ, ਪਰ 2023 ਵਿੱਚ ਕੰਮ ਨਾ ਕਰਨ ਵਾਲੇ ਤੇ ਸਮਾਜਿਕ ਸਹਾਇਤਾ ਲੈ ਰਹੇ ਲੋਕਾਂ ਨੂੰ ਇਹ ਰਕਮ ਨਹੀਂ ਮਿਲੇਗੀ। ਮੀਡੀਆ ਏਜੰਸੀ ਦੀ ਰਿਪੋਰਟ ਮੁਤਾਬਿਕ $250 ਦੇ ਚੈੱਕ ਵੰਡਣ ਨਾਲ ਸਰਕਾਰੀ ਖਜ਼ਾਨੇ ਤੇ 4 ਅਰਬ 68 ਕਰੋੜ ਡਾਲਰ ਦਾ ਬੋਝ ਪਵੇਗਾ। ਇਸੇ ਦੌਰਾਨ ਐਡਮਿੰਟਨ ਦੇ 69 ਸਾਲਾ ਵਸਨੀਕ ਨੀਲ ਪੀਅਰਸ ਨੇ $250 ਦੇ ਚੈੱਕ ਨੂੰ ਸਿਆਸੀ ਹੱਥਕੰਡਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਫੈਡਰਲ ਸਰਕਾਰ ਕੰਮਕਾਜੀ ਲੋਕਾਂ ਨੂੰ ਆਰਥਿਕ ਸਹਾਇਤਾ ਦਾ ਐਲਾਨ ਕਰ ਰਹੀ ਹੈ, ਜਿਨ੍ਹਾਂ ਵਿੱਚੋਂ ਵੱਡੀ ਗਿਣਤੀ ਮੋਟੀ ਕਮਾਈ ਕਰ ਰਹੇ ਨੇ। ਇਸ ਦੇ ਉਲਟ ਸੇਵਾ ਮੁਕਤ ਲੋਕਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਗਿਆ ਹੈ, ਜੋ ਓਲਡ ਏਜ ਸਿਕਿਉਰਿਟੀ ਅਤੇ ਕੈਨੇਡਾ ਪੈਨਸ਼ਨ ਪਲਾਨ ਦੀਆਂ ਅਦਾਇਗੀਆਂ ਤੇ ਨਿਰਭਰ ਹੈ। Ontario ਦੇ ਵੁੱਡਸਟਾਕ ਦੀ 93 ਸਾਲਾ ਐਲਿਜ਼ਾਬੈਥ ਮੈਰੀ ਦਾ ਕਹਿਣਾ ਸੀ ਕਿ ਸਿਰਫ ਕੰਮਕਾਜੀ ਕੈਨੇਡੀਅਨਸ ਨੂੰ ਆਰਥਿਕ ਸਹਾਇਤਾ ਦੇ ਚੈੱਕ ਦੇਣ ਦਾ ਫੈਸਲਾ ਰੋਸ ਪੈਦਾ ਕਰਦਾ ਹੈ। ਸੇਵਾ ਮੁਕਤ ਹੋ ਚੁੱਕੇ ਲੋਕਾਂ ਨਾਲ ਸਿੱਧੇ ਤੌਰ ਤੇ ਵਿਤਕਰਾ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਆਰਥਿਕ ਸਹਾਇਤਾ ਦੀ ਸਖਤ ਜ਼ਰੂਰਤ ਹੈ। ਉਹਨਾਂ ਕਿਹਾ ਹੈ ਕਿ ਬੱਝਵੀਂ ਆਮਦਨ ਵਾਲੇ ਲੋਕਾਂ ਵਾਸਤੇ $250 ਦੀ ਕੀਮਤ ਬਹੁਤ ਜ਼ਿਆਦਾ ਹੈ, ਪਰ 6 ਅੰਕਾਂ ਦੀ ਆਮਦਨ ਵਾਲੇ ਲੋਕਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਅਮਰੀਕੀ ਡਾਲਰ ਦੇ ਮੁਕਾਬਲੇ ਕੈਨੇਡੀਅਨ ਡਾਲਰ 70 ਸੈਂਟ ਤੋਂ ਵੀ ਹੇਠਾਂ ਡਿੱਗ ਸਕਦਾ ਹੈ। ਅਜਿਹੀਆਂ ਖਬਰਾਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਪਿਛਲੇ 5 ਸਾਲਾਂ ਦੇ ਰਿਕਾਰਡ ਹੇਠਲੇ ਪੱਧਰ ਤੇ ਕੈਨੇਡੀਅਨ ਡਾਲਰ ਆ ਪਹੁੰਚਿਆ ਹੈ ਔਰ ਇਸ ਸੰਬੰਧੀ ਇੱਕ ਡਿਟੇਲ ਰਿਪੋਰਟ ਲੈ ਕੇ ਹਾਜ਼ਰ ਹਾਂ। ਕੈਨੇਡੀਅਨ ਡਾਲਰ 5 ਸਾਲਾਂ 'ਚ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਖਿਸਕ ਗਿਆ ਹੈ। ਕੋਵਿਡ ਮਹਾਮਾਰੀ ਦੀ ਸਥਿਤੀ ਨੂੰ ਛੱਡ ਕੇ ਕੈਨੇਡੀਅਨ ਡਾਲਰ ਯਾਨੀ ਕਿ ਲੂਨੀ 2015 ਦੇ ਮੁਕਾਬਲੇ ਵੀ ਕਮਜ਼ੋਰ ਹੋ ਗਿਆ ਹੈ। ਕੁਝ ਮਾਹਰਾਂ ਦਾ ਕਹਿਣਾ ਹੈ ਕਿ ਇਸ ਦਾ ਮੁੱਲ ਹਜੇ ਹੋਰ ਹੇਠਾਂ ਜਾ ਸਕਦਾ ਹੈ। ਵਿੱਤੀ ਭੁਗਤਾਨ ਕੰਪਨੀ ਕੋਰਪੇ ਦੇ ਚੀਫ ਮਾਰਕੀਟ ਰਣਨੀਤਿਕ ਕਾਰਲ ਸ਼ਾਮੋਟਾ ਨੇ ਕਿਹਾ ਕਿ ਮੈਨੂੰ ਹੈਰਾਨੀ ਨਹੀਂ ਹੋਵੇਗੀ ਜੇ ਇਹ ਅਮਰੀਕੀ ਡਾਲਰ ਦੇ 70 ਸੈਂਟ ਦੇ ਬਰਾਬਰ ਜਾਂ ਇਸ ਤੋਂ ਵੀ ਘੱਟ, ਸ਼ਾਇਦ 68 ਸੈਂਟ ਤੱਕ ਹੋ ਜਾਂਦਾ ਹੈ। ਕੈਨੇਡੀਅਨ ਡਾਲਰ 2021 ਦੀਆਂ ਗਰਮੀਆਂ ਦੇ ਬਾਅਦ ਤੋਂ ਹੀ ਨਿੱਘਰਨ ਦੇ ਰਾਹ ਤੇ ਹੈ, ਪਰ ਡੋਨਾਲਡ ਟਰੰਪ ਦੇ ਜਿੱਤਣ ਦੀ ਖਬਰ ਤੋਂ ਬਾਅਦ ਅਮਰੀਕੀ ਡਾਲਰ ਦੇ ਹੋਰ ਮਜ਼ਬੂਤ ਹੋਣ ਤੇ ਕੈਨੇਡੀਅਨ ਡਾਲਰ ਹੋਰ ਕਮਜ਼ੋਰ ਹੋ ਗਿਆ ਹੈ।
ਟਰੰਪ ਵੱਲੋਂ ਟੈਕਸ ਕਟੌਤੀਆਂ, ਕੰਟਰੋਲ ਮੁਕਤੀ ਅਤੇ ਅਮਰੀਕਾ ਨੂੰ ਹੋਣ ਵਾਲੇ ਆਯਾਤ ਤੇ ਟੈਰਿਫ ਲਗਾਉਣ ਦੇ ਵਾਅਦਿਆਂ ਨੇ ਅਮਰੀਕੀ ਡਾਲਰ ਦੀ ਸਥਿਤੀ ਮਜ਼ਬੂਤ ਕੀਤੀ ਹੈ, ਕਿਉਂਕਿ ਤਕਰੀਬਨ ਹਰੇਕ ਉਦਯੋਗਿਕ ਦੇਸ਼ ਅਮਰੀਕੀ ਡਾਲਰ ਵਿੱਚ ਹੀ ਵਪਾਰ ਕਰਦਾ ਹੈ। ਸਾਰੇ ਕੈਨੇਡੀਅਨ ਨਿਰਯਾਤ ਦਾ ਲਗਭਗ 75% ਅਮਰੀਕਾ ਨੂੰ ਜਾਂਦਾ ਹੈ, ਜਿਸ ਕਰਕੇ ਕੈਨੇਡੀਅਨ ਡਾਲਰ ਦੀ ਸਥਿਤੀ ਮਜ਼ਬੂਤ ਨਹੀਂ ਹੋਈ। ਕਾਰਲ ਨੇ ਕਿਹਾ ਕਿ ਇਸ ਸਮੇਂ ਮਾਰਕੀਟ ਦੀ ਗਤੀ ਜਾਂ ਸਥਿਤੀ ਸਪਸ਼ਟ ਤੌਰ ਤੇ ਕੈਨੇਡੀਅਨ ਡਾਲਰ ਦੇ ਖਿਲਾਫ ਹੈ ਅਤੇ ਤੁਸੀਂ ਜਾਣਦੇ ਹੋ, ਜਦੋਂ ਨਵੇਂ ਰਾਸ਼ਟਰਪਤੀ ਆਪਣਾ ਅਹੁਦਾ ਸੰਭਾਲਣਗੇ ਤਾਂ ਮਾਰਕੀਟ ਦੀ ਸਥਿਤੀ ਹੋਰ ਗਤੀਸ਼ੀਲ ਹੋ ਜਾਵੇਗੀ। ਕੈਨੇਡੀਅਨ ਡਾਲਰ ਦੇ ਕਮਜ਼ੋਰ ਹੋਣ ਦਾ ਕੈਨੇਡੀਅਨ ਅਰਥਚਾਰੇ ਤੇ ਭਾਰੀ ਅਸਰ ਪੈਂਦਾ ਹੈ। ਇਸ ਦਾ ਮਤਲਬ ਹੈ ਕਿ ਆਯਾਤ ਜ਼ਿਆਦਾ ਮਹਿੰਗਾ ਹੋ ਜਾਣਾ ਹੈ, ਪਰ ਇਸ ਦਾ ਅਰਥ ਇਹ ਵੀ ਹੈ ਕਿ ਜਿਹੜੇ ਨਿਰਯਾਤਕ ਅਮਰੀਕੀ ਡਾਲਰ ਵਿੱਚ ਭੁਗਤਾਨ ਕਰਦੇ ਨੇ, ਉਹ ਵਧੇਰੇ ਪੈਸਾ ਲਿਆਉਣਗੇ। ਇਸ ਸਮੇਂ ਨਾਰਥ ਅਮਰੀਕਨ ਬੈਂਚਮਾਰਕ ਕੱਚਾ ਤੇਲ 71 ਅਮਰੀਕੀ ਡਾਲਰ ਤੇ ਵੇਚਿਆ ਜਾ ਰਿਹਾ ਹੈ। ਕੈਨੇਡੀਅਨ ਡਾਲਰ ਦੇ ਅਮਰੀਕੀ ਡਾਲਰ ਦੇ ਮੁਕਾਬਲੇ 70 ਸੈਂਟ ਹੋਣ ਕਰਕੇ ਤੇਲ ਕੰਪਨੀਆਂ ਨੂੰ ਫਾਇਦਾ ਹੈ। ਉਹ ਅਮਰੀਕੀ ਡਾਲਰ ਵਿੱਚ ਤੇਲ ਵੇਚ ਰਹੀਆਂ ਨੇ ਤੇ ਅਮਰੀਕੀ ਡਾਲਰ ਨੂੰ ਫਿਰ ਕੈਨੇਡੀਅਨ ਡਾਲਰ ਵਿੱਚ ਬਦਲ ਰਹੀਆਂ ਨੇ, ਯਾਨੀ ਕਿ ਤੇਲ 97-98 ਕੈਨੇਡੀਅਨ ਡਾਲਰ ਪ੍ਰਤੀ ਬੈਰਲ ਵਿਕ ਰਿਹਾ ਹੈ। ਅਮਰੀਕੀ ਡਾਲਰ ਦੇ ਮੁਕਾਬਲੇ ਕਮਜ਼ੋਰ ਕੈਨੇਡੀਅਨ ਡਾਲਰ ਤੇਲ ਕੰਪਨੀਆਂ ਤੋਂ ਇਲਾਵਾ ਕਾਰਾਂ ਅਤੇ ਕਾਰ ਦੇ ਪੁਰਜ਼ਿਆਂ, ਅਨਾਜ ਅਤੇ ਲੱਕੜ ਵਰਗੇ ਕਾਰੋਬਾਰਾਂ ਲਈ ਵੀ ਲਾਹੇਵੰਦ ਹੈ, ਪਰ ਇਸ ਨਾਲ ਅਮਰੀਕਾ ਤੋਂ ਆਯਾਤ ਹੋਣ ਵਾਲੇ ਹਰੇਕ ਸਮਾਨ ਦੀ ਕੀਮਤ ਵੱਧ ਜਾਵੇਗੀ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ ਕੈਨੇਡੀਅਨ ਮੀਡੀਆ ਦੇ ਵੱਲੋਂ ਕੁਝ ਇਲਜ਼ਾਮ ਲਗਾਏ ਗਏ ਸਨ, ਜਿਸ ਬਾਰੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਪੁੱਛਿਆ ਗਿਆ ਤਾਂ ਜਸਟਿਨ ਟਰੂਡੋ ਨੇ ਆਪਣੇ ਹੀ ਅਧਿਕਾਰੀਆਂ ਨੂੰ ਕ੍ਰਿਮੀਨਲ ਕਹਿ ਦਿੱਤਾ ਔਰ ਉਹਨਾਂ ਦੀ ਆਲੋਚਨਾ ਵੀ ਕੀਤੀ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਸੁਰ ਅਚਾਨਕ ਬਦਲਦੇ ਹੋਏ ਨਜ਼ਰ ਆਏ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਾਲ ਹੀ ਵਿੱਚ ਆਪਣੀਆਂ ਰਾਸ਼ਟਰੀ ਸੁਰੱਖਿਆ ਏਜੰਸੀਆਂ ਦੇ ਅਧਿਕਾਰੀਆਂ ਦੀ ਸਖਤ ਆਲੋਚਨਾ ਕੀਤੀ ਹੈ ਤੇ ਉਹਨਾਂ ਨੂੰ ਅਪਰਾਧੀ ਕਰਾਰ ਦਿੱਤਾ ਹੈ। ਟਰੂਡੋ ਨੇ ਕਿਹਾ ਕਿ ਇਹਨਾਂ ਅਧਿਕਾਰੀਆਂ ਨੇ ਮੀਡੀਆ ਨੂੰ ਗੁਪਤ ਸੂਚਨਾਵਾਂ ਲੀਕ ਕੀਤੀਆਂ ਨੇ, ਜਿਸ ਕਾਰਨ ਕਈ ਵਾਰ ਖਬਰਾਂ ਗਲਤ ਸਾਬਤ ਹੋਈਆਂ। ਟਰੂਡੋ ਦਾ ਇਹ ਬਿਆਨ ਉਸ ਸਮੇਂ ਸਾਹਮਣੇ ਆਇਆ ਹੈ ਜਦੋਂ ਇੱਕ ਕੈਨੇਡੀਅਨ ਅਖਬਾਰ ਵੱਲੋਂ ਸਿੱਖ ਕੱਟੜਪੰਥੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਨਾਲ ਜੁੜੀ ਇੱਕ ਰਿਪੋਰਟ ਵਿੱਚ ਭਾਰਤੀ ਨੇਤਾਵਾਂ ਦੇ ਨਾਮ ਸ਼ਾਮਿਲ ਕੀਤੇ ਗਏ ਨੇ। ਇਸ ਮਗਰੋਂ ਪਹਿਲਾਂ ਤੋਂ ਹੀ ਤਣਾਅਪੂਰਨ ਭਾਰਤ ਕੈਨੇਡਾ ਸੰਬੰਧਾਂ 'ਚ ਹੋਰ ਤਣਾਅ ਵੱਧ ਗਿਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬੀਤੇ ਹਫ਼ਤੇ ਬਰੈਂਪਟਨ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਅਸੀਂ ਵੇਖਿਆ ਹੈ ਕਿ ਮੀਡੀਆ ਨੂੰ ਗੁਪਤ ਤੱਥਾਂ ਨੂੰ ਲੀਕ ਕਰਨ ਵਾਲੇ ਅਪਰਾਧੀਆਂ ਨੇ ਲਗਾਤਾਰ ਗਲਤ ਜਾਣਕਾਰੀ ਪ੍ਰਦਾਨ ਕੀਤੀ ਹੈ। ਉਹਨਾਂ ਕਿਹਾ, ਇਸੇ ਲਈ ਅਸੀਂ ਵਿਦੇਸ਼ੀ ਦਖਲਅੰਦਾਜ਼ੀ ਦੀ ਰਾਸ਼ਟਰੀ ਜਾਂਚ ਸ਼ੁਰੂ ਕੀਤੀ, ਜੋ ਦਰਸਾਉਂਦੀ ਹੈ ਕਿ ਮੀਡੀਆ ਨੂੰ ਜਾਣਕਾਰੀ ਲੀਕ ਕਰਨ ਵਾਲੇ ਦੋਸ਼ੀ ਨਾ ਸਿਰਫ ਗੈਰ ਭਰੋਸੇਯੋਗ ਨੇ ਬਲਕਿ ਅਪਰਾਧੀ ਵੀ ਨੇ। ਇਸ ਹਫ਼ਤੇ ਦੇ ਸ਼ੁਰੂ ਵਿੱਚ ਇੱਕ ਪ੍ਰਮੁੱਖ ਕੈਨੇਡੀਅਨ ਮੀਡੀਆ ਆਊਟਲੈਟ ਨੇ ਇੱਕ ਐਨਐਸਏ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਦਾਅਵਾ ਕੀਤਾ ਸੀ ਕਿ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਿੱਜਰ ਦੀ ਹੱਤਿਆ ਦੀ ਕਥਿਤ ਸਾਜ਼ਿਸ਼ ਦੀ ਜਾਣਕਾਰੀ ਸੀ। ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਇਸ ਸਾਜ਼ਿਸ਼ ਵਿੱਚ ਸ਼ਾਮਿਲ ਸਨ, ਜਿਸ ਦੀ ਅਗਵਾਈ ਕਥਿਤ ਤੌਰ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕਰ ਰਹੇ ਸਨ। ਹਾਲਾਂਕਿ ਇਸ ਰਿਪੋਰਟ ਵਿੱਚ ਕੋਈ ਠੋਸ ਸਬੂਤ ਪੇਸ਼ ਨਹੀਂ ਕੀਤਾ ਗਿਆ। ਕੈਨੇਡੀਅਨ ਸਰਕਾਰ ਨੇ ਵੀਰਵਾਰ ਨੂੰ ਇੱਕ ਬਿਆਨ ਜਾਰੀ ਕਰਕੇ ਇਹਨਾਂ ਦੋਸ਼ਾਂ ਦਾ ਖੰਡਨ ਕੀਤਾ ਹੈ। ਟਰੂਡੋ ਦੀ ਖੁਫੀਆ ਸਲਾਹਕਾਰ ਨੈਟਲੀ ਡਰੋਇਨ ਨੇ ਕਿਹਾ ਕਿ ਕੈਨੇਡਾ ਸਰਕਾਰ ਨੇ ਪ੍ਰਧਾਨ ਮੰਤਰੀ ਮੋਦੀ, ਮੰਤਰੀ ਜੈ ਸ਼ੰਕਰ ਜਾਂ ਐਨਐਸਏ ਡੋਵਾਲ ਨੂੰ ਕੈਨੇਡਾ ਦੇ ਵਿੱਚ ਕਿਸੇ ਗੰਭੀਰ ਅਪਰਾਧਕ ਗਤੀਵਿਧੀ ਨਾਲ ਜੋੜਨ ਲਈ ਨਾ ਤਾਂ ਕੋਈ ਬਿਆਨ ਦਿੱਤਾ ਹੈ ਤੇ ਨਾ ਹੀ ਕਿਸੇ ਸਬੂਤ ਦੀ ਜਾਣਕਾਰੀ ਹੈ। ਇਸ ਦੇ ਉਲਟ ਕੋਈ ਵੀ ਸੁਝਾਅ ਸਿਰਫ ਅਟਕਲਾਂ ਨੇ ਤੇ ਗਲਤ ਨੇ। ਇਸ ਕੈਨੇਡੀਅਨ ਮੀਡੀਆ ਰਿਪੋਰਟ ਦੇ ਪ੍ਰਕਾਸ਼ਿਤ ਹੋਣ ਤੋਂ ਬਾਅਦ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਦੋਸ਼ਾਂ ਨੂੰ ਬੇਤੁਕਾ ਕਰਾਰ ਦਿੱਤਾ ਹੈ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਹੈ ਕਿ ਇਹ ਦੋਸ਼ ਪੂਰੀ ਤਰ੍ਹਾਂ ਨਿੰਦਣਯੋਗ ਨੇ ਤੇ ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਚਾਹੀਦਾ ਹੈ। ਭਾਰਤ ਨੇ ਇਹ ਵੀ ਕਿਹਾ ਹੈ ਕਿ ਕੈਨੇਡਾ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਹੈ ਤੇ ਅਜਿਹੇ ਸਿਆਸੀ ਦੋਸ਼ਾਂ ਨੂੰ ਸਿੱਧੇ ਤੌਰ ਤੇ ਨਕਾਰਨਾ ਚਾਹੀਦਾ ਹੈ, ਤਾਂ ਜੋ ਸਮੁੱਚੇ ਤੌਰ ਤੇ ਭਾਰਤ ਅਤੇ ਕੈਨੇਡਾ ਦੇ ਰਿਸ਼ਤੇ ਹੋਰ ਨਾ ਵਿਗੜਨ। ਹੁਣ ਨਜ਼ਰ ਮਾਰਦੇ ਹਾਂ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। 18 ਕੈਰਟ 1 ਤੋਲਾ ਸੋਨੇ ਦੀ ਕੀਮਤ 712 ਕੈਨੇਡੀਅਨ ਡਾਲਰ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 874.9 ਕੈਨੇਡੀਅਨ ਡਾਲਰ ਹੈ। 24 ਕੈਰਟ 1 ਤੋਲਾ ਸੋਨੇ ਦੀ ਕੀਮਤ 976.6 ਕੈਨੇਡੀਅਨ ਡਾਲਰ ਹੈ। ਭਾਰਤੀ ਰੁਪਈਆਂ 'ਚ ਜ਼ਿਕਰ ਕਰੀਏ ਤਾਂ 18 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 42,991.21 ਰੁਪਈਏ। 24 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 52,812 ਰੁਪਈਏ ਤੇ 43 ਪੈਸੇ। 24 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 58,951 ਰੁਪਈਏ ਤੇ 44 ਪੈਸੇ। ਜ਼ਿਕਰ ਕਰ ਲੈਂਦੇ ਹਾਂ ਕੈਨੇਡੀਅਨ ਡਾਲਰ ਦਾ। ਇੱਕ ਕੈਨੇਡੀਅਨ ਡਾਲਰ ਦੀ ਕੀਮਤ 60 ਭਾਰਤੀ ਰੁਪਈਏ ਤੇ 36 ਭਾਰਤੀ ਪੈਸੇ ਦੇ ਬਰਾਬਰ ਹੋ ਗਈ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।